ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 8:48 ਤੇ ਤਰੀਕ ਹੋ ਗਈ ਅੱਜ ਮੇਰੇ ਖਿਆਲ 19 ਤਰੀਕ ਤੇ ਦਿਨ ਮੇਰੇ ਖਿਆਲ ਸ਼ਨੀਵਾਰ ਹੈ ਕਿ ਸ਼ੁੱਕਰਵਾਰ ਅੱਜ, ਦਿਨਾਂ ਦੋਨਾਂ ਦਾ ਨਹੀਂ ਪਤਾ। ਤੇ ਅੱਜ ਦੇ ਦਿਨ ਕਿਆ ਕਰਨ ਲੱਗੇ ਆ ਆਪਾਂ, ਇੱਕ ਤਾਂ ਜਿੱਦਾਂ ਕਿ ਤੁਹਾਨੂੰ ਪਹਿਲਾਂ ਵਲੌਗਾਂ 'ਚ ਦੱਸਿਆ, AC ਲਵਾਉਣਾ ਆਪਾਂ ਨੇ। AC ਲਵਾਉਣ ਕਰਕੇ ਹੁਣ ਆਪਾਂ ਨੂੰ ਮੁਰਲਾ ਖਾਨਾ ਪਟਾਉਣਾ ਪੈਣਾ, ਪੱਟਾ ਸਾਰਾ ਦਿਖਾਨਾ ਮੈਂ ਤੁਹਾਨੂੰ। ਜਿਹੜਾ ਉਹ ਸੇਲ ਰੁਕ ਜਾ। ਮੰਨ ਲਓ ਆਹ ਖਾਨਾ ਨਾ, ਮਤਲਬ ਇੱਥੇ AC fit ਆ ਜਾਊਗਾ। ਲੱਗਦਾ ਦੂਜਾ ਵੀ ਜਾਂਦਾ, ਉਹ ਪਿੱਛੇ ਲੱਗਦਾ ਜਿਹੜਾ, ਉਹ ਲਵਾਉਣਾ ਨਹੀਂ ਆਪਾਂ ਨੇ, ਕਿਉਂਕਿ ਉਹਦੇ 'ਚ ਕਿਹਾ ਹੈਗਾ ਵੀ ਜੇ ਗੱਡੀ ਰਹਿ ਗਈ ਨਾ ਸਟਾਰਟ, ਬੰਦ ਰਹਿ ਗਈ 4-5 ਘੰਟੇ ਆਪਾਂ ਸੁੱਤੇ ਰਹਿ ਗਏ, ਤਾਂ ਉਹ ਫਿਰ ਬੈਟਰੀਆਂ ਨੂੰ ਡੈੱਡ ਕਰ ਦਿੰਦਾ। ਤੇ ਇਹ ਵਲੌਗ ਆ ਜਿਹੜਾ ਮੈਨੂੰ ਲੱਗ ਰਿਹਾ ਵੀ ਤਿੰਨ ਦਿਨਾਂ 'ਚ ਜਾਂ 2 ਦਿਨਾਂ 'ਚ ਪੂਰਾ ਹੋਊਗਾ, 2 ਦਿਨਾਂ 'ਚ ਹੋਊਗਾ, ਕਿਉਂਕਿ ਅੱਜ ਪੱਟੂਗਾ ਬੰਦਾ ਇਹਨੂੰ, ਆ ਕੇ ਸਾਰਿਆਂ ਨੂੰ ਖੋਲੂਗਾ। ਮੰਨ ਲਓ ਜਿਹੜੇ ਆ ਨਟ ਆ ਨਾ, ਇਹ ਨਟ ਖੋਲ ਕੇ ਇਹ ਸਾਰਾ ਇਦਾਂ ਹੀ ਬਾਹਰ ਆ ਜਾਣਾ ਹਨਾ। ਇਹ ਸੀਟਾਂ ਸੂਟਾਂ ਬਾਹਰ ਕੱਢਦੇ ਆ ਆਪਾਂ ਹਨਾ, ਤੇ ਇਦਾਂ ਹੀ ਇੱਥੇ ਹੀ ਆ ਕੇ ਖੋਲ ਜੂਗਾ, ਮਾਰਕੀਟ ਵੀ ਨਹੀਂ ਲੈ ਕੇ ਜਾਣੀ ਪੈਣੀ ਗੱਡੀ। ਤੇ ਕੱਲ ਆਇਆ ਸੀਗਾ ਮੀਂਹ, ਮੀਂਹ ਕਰਕੇ ਸ਼ੀਸ਼ੇ ਤੇ ਦੇਖੋ ਮਿੱਟੀ ਜੰਮ ਗਈ। ਚਲ ਇਹ ਤਾਂ ਧੋਵਾਂਗੇ, ਗੱਡੀ ਧਵਾਣੀ ਵੀ ਹੈਗੀ ਆ, ਇਹ ਦੇਖਾਂਗੇ ਆਪੇ ਧੋ ਲਾਂਗੇ। ਤੇ ਹੁਣ ਸਮਾਨ ਆਪਾਂ ਨੇ ਸਾਰਾ ਕੱਢਤਾ ਅੰਦਰੋਂ, ਤੇ ਇਹਦੇ ਅੰਦਰ ਮੈਨੂੰ ਲੱਗ ਰਿਹਾ ਵੀ ਚੂਹੀ ਸੂਈ ਵੀ ਹੋਣੀ। ਮੁਸਕ ਮਸਕ ਸਾਲੀ ਕੋਈ ਆਈ ਨਹੀਂ। ਮੈਨੂੰ ਨਾ ਬੱਚੇ ਜਿਹੇ ਦਿਖੇ ਛੋਟੇ ਜਿਹੇ, ਮੈਂ ਦਿਖਾਨਾ ਤੁਹਾਨੂੰ। ਕਿੱਧਰ ਗਏ? ਇਹ ਆਹ ਦੇਖੋ, ਇਹ ਆਹ ਵਾਲੇ ਜ਼ੂਮ ਕਰਕੇ ਦਿਖਾਵਾਂ।
ਆ ਦੇਖੋ, ਪਈ ਹੈ ਨਾ। ਇਹਨੂੰ ਇੱਕ ਨਹੀਂ ਚੱਕ ਕੇ ਬਾਹਰ ਸਿੱਟਣਾ ਪੈਣਾ। ਬਾਹਰ ਸਿੱਟਦੇ ਆ ਇਹਨੂੰ। ਆਓ ਮਿੱਤਰੋ, ਮਿਸਤਰੀ ਨੂੰ ਲੈ ਕੇ ਆਉਂਦੇ ਆ ਮਾਰਕੀਟ ਚੋਂ ਬਿਠਾ ਕੇ। ਤੇ ਆਪਣਾ ਕੰਮ ਰੈਡੀ ਹੈ, ਬਸ ਮਿਸਤਰੀ ਦਾ ਰਹਿ ਗਿਆ ਹੁਣ। ਮਿਸਤਰੀ ਖੋਲ ਦੇਵੇ, ਖੋਲ ਕੇ ਸਾਰਾ ਸਿਸਟਮ ਸੈੱਟ ਕਰਕੇ ਫੇਰ ਦੁਬਾਰਾ ਲੱਗੂਗਾ। ਤੇ ਬਾਈ, ਆਪਾਂ ਨੂੰ ਬਾਈਆਂ ਦੇ ਕਮੈਂਟ ਆਏ ਸੀਗੇ ਵੀ ਬਾਈ AC ਖੰਨੇ ਤੋਂ ਲਵਾਇਓ। ਆਪਾਂ ਬਾਈ AC ਖੰਨੇ ਤੋਂ ਹੀ ਲਵਾਉਣਾ, ਆਪਾਂ ਪਾਤੜਾਂ ਤੋਂ ਨਹੀਂ ਲਵਾਉਣਾ, ਕਿਉਂਕਿ ਜਦ ਬੰਦੇ ਦੇ ਰੇਟ ਥੋੜ੍ਹੇ ਜਿਹੇ ਹਾਈ ਹੋ ਜਾਣ ਨਾ, ਬਾ ਫਿਰ ਉਹ ਟਾਲ ਮਟੋਲੇ ਜਿਹੇ ਹੀ ਕਰਦਾ ਹੁੰਦਾ। ਕਿਉਂਕਿ ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਵੀ AC ਲਾਣਾ ਵੀ ਕਿਵੇਂ, ਕਿਆ ਹਿਸਾਬ ਕਿਤਾਬ ਆ। ਜਿੰਨੀ ਵਾਰ ਤਾਂ ਫੋਨ ਕਰੋ ਉਹਨੂੰ, ਉਨੀ ਵਾਰ ਉਹਨੂੰ ਦੱਸਣਾ ਪੈਂਦਾ ਤਾ ਬਾਈ ਅੰਬਾਲੇ ਤੇ ਬੋਲਦਾ, 4225 ਗੱਡੀ ਹੈ, ਨਵੇਂ ਉਹ 'ਚ 24 ਮਾਡਲ 'ਚ, ਹਨਾ। ਫੇਰ ਮੈਂ ਫੋਨ ਕਰਿਆ, ਮੈਂ ਕਿਹਾ ਬਾਈ ਆ ਜਾਉਂਗੇ? ਹਾਂ, ਕਹਿੰਦਾ ਦੇਖਦੇ ਆਂ। ਮੈਂ ਕਿਹਾ ਕੱਲ੍ਹ ਨੂੰ ਆ ਜਾਉਂਗੇ? ਕਹਿੰਦਾ ਕੱਲ੍ਹ ਦੀ ਕੱਲ੍ਹ ਨੂੰ ਦੇਖੀ ਜਾਊਗੀ। ਅਗਲੇ ਦਿਨ ਫੋਨ ਕਰਿਆ, ਮੈਂ ਕਿਹਾ ਬਾਈ ਵੀ ਅੰਬਾਲੇ ਤੋਂ ਬੋਲਦਾ, ਵੀ ਅਸੀਂ ਤਿੰਨੇ ਗੱਡੀਆਂ ਨੂੰ ਲਵਾਉਣਾ AC, ਵੀ ਤੁਸੀਂ ਆ ਜਾਉਂਗੇ? ਕਹਿੰਦਾ ਅੱਜ ਤਾਂ ਨਹੀਂ ਆ ਹੋਣਾ। ਮੈਂ ਕਿਹਾ ਬਾਈ ਕੱਲ੍ਹ ਨੂੰ ਆ ਜਾਉਂਗੇ? ਕਹਿੰਦਾ ਕੱਲ੍ਹ ਦੀ ਕੱਲ੍ਹ ਨੂੰ ਦੇਖੀ ਜਾਊਗੀ। ਫੇਰ ਫੋਨ ਕਰਿਆ ਕੱਲ੍ਹ, ਮੈਂ ਕਿਹਾ ਬਾਈ ਆ ਜਾਉਂਗੇ ਅੱਜ? ਕਹਿੰਦਾ ਸਮਾਨ ਨਹੀਂ ਮਿਲ ਰਿਹਾ। ਮੈਂ ਕਿਹਾ ਠੀਕ ਹੈ ਜੀ। ਮੈਂ ਗੁਰਿੰਦਰ ਬਾਈ ਨੂੰ ਕਰਿਆ ਫੋਨ, ਮੈਂ ਕਿਹਾ ਬਾਈ ਵੀ ਇਦਾਂ ਕਹਿੰਦਾ ਉਹ, ਗੁਰਿੰਦਰ ਬਾਈ ਕਹਿੰਦਾ ਤੂੰ ਖੰਨੇ ਤੇ ਲਵਾ AC। ਇਹ ਆਪਣੇ ਪੰਜਾਬ ਵਾਲੇ ਬਾਈ ਐ ਖੰਨੇ, ਪੰਜਾਬ ਇੰਜੀਨੀਅਰ ਵਾਲੇ, ਉਹਨਾਂ ਨੇ ਨੰਬਰ ਦਿੱਤਾ। ਫਿਰ ਹੁਣ ਉਹ ਬਾਈ ਨੂੰ 20,000 ਰੁਪਈਆ ਪਾਤਾ ਆਪਾਂ ਨੇ। ਤੇ ਉਹ ਕਹਿੰਦਾ ਵੀ ਮੈਂ ਸਮਾਨ ਲਿਆਨਾ, ਕਹਿੰਦਾ ਤੁਸੀਂ ਆਪਣਾ ਇਹਨੂੰ ਖੁਲਾ ਕੇ ਰੱਖੋ ਅੱਗੇ ਦੇ ਫੱਟਾ ਫੁੱਟਾ, ਕਹਿੰਦਾ ਅਸੀਂ ਆ ਕੇ ਇੱਕ ਦਿਹਾੜੀ 'ਚ ਫਿੱਟ ਕਰਕੇ ਚਲੇ ਜਾਵਾਂਗੇ। ਮੈਂ ਕਿਹਾ ਠੀਕ ਆ। ਲੈ ਭਾਈ, ਪਹੁੰਚ ਗਏ ਆਪਾਂ ਦੁਕਾਨ ਪਰ। ਹਾਂ, ਉਹ ਆ ਗਿਆ ਜਿੱਥੋਂ ਆਪਾਂ ਨੇ ਘੋੜੇ ਨੂੰ ਕੈਬਨ ਲਵਾਇਆ ਸੀਗਾ, ਇੱਥੋਂ ਲਵਾਇਆ ਸੀਗਾ ਆਪਾਂ ਨੇ ਕੈਬਨ। ਤੇ ਉਹ ਮਿਸਤਰੀ ਆ। ਚੱਲੀਏ? ਓਕੇ, ਚੱਲ ਫਿਰ।
ਆਹ ਦੇਖੋ, ਟੈਂਕੀ ਦਾ ਕੈਬਨ ਲੱਗ ਰਿਹਾ। ਲਓ ਵੀ ਮਿੱਤਰੋ, ਮਿਸਤਰੀ ਜੀ ਆ ਗਏ ਨਾਲ। ਮਿਸਤਰੀ ਨਾਮ ਕਿਆ?
ਹਰਵਿੰਦਰ।
ਹੈਂ? ਹਰਵਿੰਦਰ। ਮਿਸਤਰੀ ਦਾ ਨਾਮ ਹੈ ਹਰਵਿੰਦਰ। ਤੇ ਹੁਣ ਚੱਲਦੇ ਆਂ ਆਪਾਂ ਆਪਣੀ ਗੱਡੀ ਕੋਲੇ, ਚਾਹ ਪਾਣੀ ਪੀ ਕੇ, ਠੀਕ ਆ, ਫੇਰ ਲੱਗਦੇ ਆਂ ਖੋਲ੍ਹਣ ਨੂੰ। ਨਾਲੇ ਤੁਹਾਨੂੰ ਵੀ ਦਿਖਾਵਾਂਗੇ ਕਿਵੇਂ ਖੋਲ੍ਹਦੇ ਆਂ ਅਸੀਂ ਫੱਟੇ, ਚੱਕ ਦੇਣੇ ਫੱਟੇ। ਲਓ ਵੀ ਮਿੱਤਰੋ, ਪਹੁੰਚ ਗਏ हैं घर पे। ਹੁਣ ਸਮਾਨ ਕੱਢਿਆ ਵਾ, ਬਸ ਇੱਕ ਸੀਟ ਚੱਕਣੀ ਹੈ। ਸੀਟ ਕੀ ਮੇਰੇ ਖਿਆਲ ਕਿ ਲੋੜ ਪਏਗੀ ਸੀਟ ਚੱਕਣੇ ਕੀ। ਮੋਟਰਸਾਈਕਲ ਅੰਦਰ ਲਾ ਦਈਏ ਪਹਿਲਾਂ। ਹਰਪ੍ਰੀਤ, ਚਾਹ ਬਣਾ ਦੇ ਮਿਸਤਰੀ ਜੋਗੀ, ਨਾਲੇ ਮੇਰੇ ਜੋਗੀ। चाय का घुੱਟ ਪਿਲਾ ਦੇ ਬਾਂਕੀਏ ਨਾਰੇ ਨੀ। ये हमारा बेरा है, ये बेरे में खेलते हुए हमारे बच्चे हैं। क्या हाल है बच्चों? ਠੀਕ ਵਾ? ਪੰਜਾਬੀ ਸਮਝਦੇ ਆ ਇਹ? ਹੈਂ? ਹਾਂ ਬਾਈ, ਕਿਵੇਂ ਐ? ਇਹ ਕੁੜੀਏ, ਆ ਗਿਆ ਮੈਂ, ਖੜ ਜਾ, ਤੇਰਾ ਵੱਢਾਂ ਗਲ। ਹੈਂ? ਰੋ ਪੂੰਗੀਆਂ? ਆਏ ਹਾਏ, ਆ ਬੀਬੀ ਦਵਾਈਆਂ ਖਾ ਰਹੀ ਹੈ। ਆ ਹੁਣ ਮਿਸਤਰੀ, ਓ ਉੱਠ ਖੜ। ਓ ਹੈਲੋ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਉੱਠ ਖੜੋ, ਟਾਈਮ ਦੇਖ ਲੈ, 11 ਵਜਣੇ ਵਾਲੇ ਹੋ ਗਏ। ਹਾਂ ਭਾਈ, ਮੈਂ ਤਾਂ ਕਹਿੰਦਾ ਵੀ ਚੱਲ ਚਾਹ ਪਾਣੀ ਪੀ ਕੇ ਸ਼ੁਰੂ ਕਰਾਂਗੇ, ਪਰ ਮਿਸਤਰੀ ਜੀ ਨੇ ਕੰਮ ਸ਼ੁਰੂ ਕਰ ਦਿਆ, ਕੱਲਾ ਪਾਣੀ ਪੀ ਕੇ ਹੀ।
ਉਹ ਪਿੱਛੇ ਰੱਖ ਦੋ।
ਫਰਿੱਜ ਪਰ ਰੱਖ। ਨਾ ਵੀ ਹੁਣ ਆਹ ਸਾਰਾ ਖੁੱਲ ਜਾਣਾ ਜੁਗਾੜਮੈਂਟ, ਇਹਨੂੰ ਐ ਘੁਮਾ ਲਾ। ਬਾਕੀ ਇੱਕ ਵਾਰੀ ਆ ਖੋਲ ਕੇ ਉਹਨੂੰ ਫੋਟੋ ਭੇਜ ਦਾਂਗੇ ਵੀ ਭਾਈ ਦੇਖ ਲੈ ਇੱਕਣਾ ਖੁੱਲਿਆ ਅਸੀਂ ਤਾਂ। ਉਧਰ ਤੇ ਤਾਂ ਹੋ ਵੀ ਗਿਆ ਅਲੱਗ।
ਲਓ ਵੀ ਮਿੱਤਰੋ, ਉਹ ਖਾਨਾ ਲਹਿਦਾ ਖੁੱਲ ਗਿਆ, ਇਹ ਲਹਿਦਾ ਖੁੱਲ ਜਾਣਾ। ਜਿਹੜੇ ਇਹਦੇ ਗੋਲੇ ਆ, ਇਹ ਖੋਲ ਕੇ ਰੱਖ ਤੇ ਇੱਧਰ, ਇਹ ਦੁਬਾਰਾ ਆਪਣੇ ਕੰਮ ਆ ਜਾਣਗੇ, ਹਨਾ। ਇਹ ਲਾਣੇ ਆਪਾਂ ਨੇ ਦੁਬਾਰਾ। ਤੇ ਹੁਣ ਸਾਰਾ ਜੁਗਾੜ ਖੋਲ ਦੇਣਾ। ਨਟ ਹੈ ਨਾ ਜਿਹੜੇ ਆ। ਯਾਰ, ਮੈਨੂੰ ਲੱਗਦਾ ਉਹਦੇ 'ਚ ਸਮਾਨ ਰਹਿ ਗਿਆ, ਇਹਦੇ 'ਚ ਕੱਢਤਾ ਤਾਂ। ਓਹੋ।
ਕੋਈ ਨੀਚੇ ਹੋਣਾ ਸਮਾਨ ਤੋਂ।
ਹਾਂ, ਸਮਾਨ ਤਾਂ ਨੀਚੇ ਹੀ ਹੈ। ਹੁਣ ਜੱਗ ਜੁੱਗ ਜਿਹਾ ਹੀ ਹੈ, ਹੋਰ ਤਾਂ ਕੋਈ। ਬਾਬਿਓ, ਸਾਡਾ ਯਾਰ ਆਇਆ ਹੈ। ਯਾਰ ਲੰਡੀ ਜੀਪ ਲੈ ਕੇ ਆਇਆ ਯਾਰ। ਮੈਂ ਕਿਹਾ ਕਾਰ ਚ ਆਊਗਾ। ਹੁਣੇ ਮਿਲਵਾਨੇ ਆ। ਹੈਂ? ਕੌਣ ਆਇਆ? ਤੈਨੂੰ ਪਤਾ ਹੀ ਨਹੀਂ ਕੌਣ ਆਇਆ।
ਮੈਨੂੰ ਤੇਰੇ ਬਾਬਾ ਜੀ ਕੀ ਮਾਂ ਆਈ ਹੈ, ਚੱਲ ਛੇਤੀ ਚੱਲ ਕਰ। ਤੈਨੂੰ ਪਤਾ ਹੀ ਨਹੀਂ ਕੌਣ ਆਇਆ।
ਮਾਂ ਕਿਆ? ਆ ਦੇਖੋ ਕੌਣ ਆਇਆ। ਔਰ ਇਹ ਆ ਗਈਆਂ ਨੀ, ਪਹੁੰਚ ਗਈਆਂ ਨੇ ਸਰਕਾਰਾਂ। ਲਾ ਬਾਈ, ਸਾਰੇ ਜਣੇ ਪੁੱਛਦੇ ਤੇ ਵੀ ਗੁਰਿੰਦਰ ਬਾਈ ਕਿੱਥੇ ਗਿਆ। ਆ ਗਿਆ ਗੁਰਿੰਦਰ ਬਾਈ। ਹਾਂ ਬਾਈ, ਕਿਹਦੀ ਗੋਦੀ 'ਚ ਬੈਠਾ?
ਚਾਚੂ ਕੇ।
ਹਾਂ, ਕਿਹੜਾ ਫੋਨ ਆ ਆਹ?
ਫੋਨ ਕਿਹੜਾ ਇਹ?
ਆਈਫੋਨ।
ਆਈਫੋਨ ਹੈ।
ਕਰ ਲਿਆ ਚੈੱਕ?
ਕਹਿੰਦਾ ਆਈਫੋਨ ਕਿਉਂ ਲੈ ਕੇ ਆਇਆ?
ਚੈੱਕ ਕਰ ਲਿਆ?
इसमें क्या दबाना?
ਦੇਖ ਤਾਂ, ਕੰਨਾਂ 'ਚ ਟੂਟੀਆਂ ਜਿਹੀਆਂ ਲਾ ਕੇ ਦੇਖ ਲੈ, ਚੈੱਕ ਕਰ।
इसमें क्या दबाएंगे?
ਕਿਆ ਦੱਬਣਾ?
ਉਹ ਲੌਕ ਪੁੱਛਦਾ ਵੀ ਕਿਆ ਦੱਬਾਂ। ਹਾਂ।
0।
ਨਿਆਣੇ ਪੂਰੇ ਤੇਜ਼।
0, 0, 0।
ਅੰਗਰੇਜ਼ੀ
0, 0 ਦੱਬ ਹੁਣ। ਫੇਰ 7। ਫੇਰ ਖੁੱਲ ਗਿਆ?
ਖੋਲ ਲੈ YouTube।
ਖੁੱਲੀ ਹੋਈ ਹੈ YouTube ਤਾਂ।
ਦੇਖ ਲੈ ਨਾ, ਇੰਨਾ ਪਤਾ ਨਹੀਂ ਵੀ ਕਿਹੜਾ ਉਹ।
ਅੱਖਾਂ ਦੇਖ ਕਿਵੇਂ ਕਰਦਾ ਹਾਂ।
ਇੰਨੀ ਤੇਜ਼ ਹੈ।
ਹੈਲੋ, ਚੈਨਲ ਦਾ ਨਾਮ ਕਿਆ ਮੇਰੇ ਦਾ?
ਦੱਸੀਂ ਪਾਪਾ ਦਾ।
क्या नाम है? क्या नाम है ਪੁੱਤ?
Bhangu ਵਲੌਗ।
ਦੱਸ।
क्या ਨਾਮ ਹੈ?
ਨਾ, ਤੂੰ ਚੁੱਪ ਰਹਿ। ਹਾਂ, ਦੱਸ।
ਪਾਪਾ ਸਿੰਘ ਭੰਗੂ।
ਪਾਪਾ ਸਿੰਘ ਭੰਗੂ।
ਲਓ ਵੀ ਮਿੱਤਰੋ, ਅਸੀਂ ਆਏ ਪੂਰਨ ਸਿੰਘ ਢਾਬੇ ਕੋਲ, ਬਾਈ ਮਿਲਿਆ। ਕੀ ਨਾਮ ਬਾਈ ਦਾ? ਰੋਬਿਨ। ਕਿਹੜਾ ਏਰੀਆ? ਪੂਨਾ। ਊਨਾ। ਠੀਕ ਆ, ਚੱਲ ਆ ਜਾ, ਖਾ ਲੈ ਇੱਕ ਅੱਧੀ। ਹਾਂ। ਆਏ ਅਸਲੀ ਪੂਰਨ ਸਿੰਘ ਦਾ। ਹਾਂ।
हमारी कोई ब्रांच नहीं है 75 सालों से। हाँ।
ਹਾਂ, ਚਲੋ ਬਾਈ, ਆਏ ਬਾਈ ਅਸਲੀ ਪੂਰਨ ਸਿੰਘ ਦਾ ਢਾਬਾ। ਤੇ ਹੁਣ ਖਾਨੇ ਆ ਰੇ ਰੋਟੀਆਂ। ਉਹ ਗੁਰਿੰਦਰ ਬਾਈ ਨੇ ਪਹਿਲਾਂ ਉਹ ਕਰਿਆ ਤਾ, ਕਹਿੰਦਾ ਮੈਂ ਪੂਰਨ ਸਿੰਘ ਕੋਲ ਜਾਣਾ। ਮੈਂ ਕਿਹਾ ਚੱਲ ਫਿਰ। ਲਓ ਵੀ ਮਿੱਤਰੋ, ਉਹ ਸਾਹਮਣੇ ਪੁਲ ਆ, ਉਹ ਸਾਹਮਣੇ ਪੁਲ ਤੋਂ ਆ ਲਿਖਿਆ ਵਾ ਅਸਲੀ ਪੂਰਨ ਸਿੰਘ ਢਾਬਾ। ਉਹ ਜਿਹੜੇ ਬਾਹਰ ਫਿਰਦੇ ਹੁੰਦੇ ਆ ਨਾ, ਉਹ ਕਹੀ ਜਾਂਦੇ ਕਈ ਵਾਰ ਇਹ ਅਸਲੀ ਹੈ, ਇਹ ਅਸਲੀ ਆ। ਅਸਲੀ ਬਾਈ ਇਹ ਆ। ਜਦੋਂ ਵੀ ਆਓ ਇੱਧਰ ਆਉਣਾ, ਗੱਡੀ ਲਾਓ ਗਲੀ 'ਚ। ਇੱਥੇ ਚਿਕਨ ਤੁਹਾਨੂੰ ਤਾਂ ਨਹੀਂ ਦਿਖਾਇਆ ਕਿਉਂਕਿ ਕਈ ਬੰਦੇ ਯਾਰ ਵਿੱਚ ਵੈਸ਼ਨੂੰ ਆ, ਖਾਂਦੇ ਨਹੀਂ ਹੈਗੇ, ਠੀਕ ਆ, ਫਿਰ ਉਹ ਹਲਕਾ ਪੇਜੀ ਕਰਦੇ ਆ, ਇਸ ਕਰਕੇ ਆਪਾਂ ਦਿਖਾਇਆ ਨਹੀਂ। ਪਰ ਜਿਹੜੇ ਬੰਦੇ ਆਪਣੇ ਨੌਨ ਵੈਜ ਆ, ਉਹ ਇੱਕ ਨੰਬਰ ਆ ਉਹਨਾਂ ਵਾਸਤੇ ਜਗ੍ਹਾ। ਹੁਣ ਮਿੱਠਾ ਹੋ ਜਾਏ ਕੁਛ।
ਕਿੱਥੇ?
2:12 ਹੋ ਗਏ ਤੇ ਹੁਣ ਚੱਲਦੇ ਆ ਅੰਬਾਲਾ ਸਿਟੀ।
ਹਾਂ। ਬਿੱਲੂ ਬਿੱਲੂ ਬੱਕਰਾ ਖਾਇਆ।
ਬਿੱਲੋ ਬੱਕਰਾ ਖਾ ਕੇ ਹੁਣ ਬੱਕਰਾ ਕਰੂ
ਯਾਰ।
ਭੇਡਾਂ।
ਹਾਂ, ਮੈਂ ਹੋ ਰਹੀ ਹੈ ਭੇਡਾਂ ਦੀ।
ਹਾਂ, ਤੇ ਹੁਣ ਆਪਾਂ ਜਾਵਾਂਗੇ ਮਿੱਠਾ ਖਾਣ ਬਸ। ਲਓ ਵੀ ਮਿੱਤਰੋ, ਅਸੀਂ ਆ ਗਏ 950 ਰੁਪਏ ਵਾਲੀ ਮਠਾਈ। ਮਠਾਈ ਦੀ ਟੇਸਟ ਕਰਨ ਲੱਗਿਆ ਤੇ ਉੱਪਰ ਰੋਜ਼ ਵਾਈਟ, ਰੋਜ਼ ਵਾਈਟ। कैसा लगा ਖਾ ਕੇ?
ਇੱਕ ਤੁਹਾਨੂੰ ਦੱਸਾਂ, ਜਿਹੜੀ ਆਪਾਂ ਖੀਰ ਬਣਾਈ ਸੀ, ਉਹਦਾ ਥੱਲੇ ਹੀ ਹੈ।
ਹਾਂ। ਹਾਂ, ਉਹਦੇ ਥੱਲੇ ਥੱਲੇ ਹੀ ਆ। ਤੇ ਹੁਣ ਖਾਂਦੇ ਆਪਾਂ ਰਸ ਮਲਾਈ। ਰਸ ਮਲਾਈ ਖਾ ਕੇ, ਕੌਫੀ ਪੀ ਕੇ ਫੇਰ ਦੇਖਾਂਗੇ ਅਗਲੀ ਗੱਲਬਾਤ ਖਾਣੇ ਪੀਣੇ ਦੀ ਵੀ ਕਿਆ ਖਾਣਾ ਪੀਣਾ ਹੁਣ।
ਛਕੋ ਵੀ ਚੋਬਰੋ ਰਸ ਮਲਾਈਆਂ।
ਜਿਹੜੀ ਉਦੋਂ ਖਾਈ ਤੀ ਉਹ ਵੀ ਬਹੁਤ ਸਵਾਦ। ਹੈਲੋ।
ਕਿੱਦਣ?
ਕਿੱਥੇ ਖਾਈ ਤੀ ਆਪਾਂ ਨੇ? ਨਾਗਪੁਰ ਤੇ ਉਰਾਂ।
ਰਸ ਮਲਾਈ।
ਰਾਏਪੁਰ ਤੇ ਉਰਾਂ।
ਰਸ ਮਲਾਈ ਖਾਈ ਦੀ।
ਹੋਰ ਉਹ ਖਾਦਾ ਨਹੀਂ ਤਾਂ ਉਹ ਜਿਹੜਾ ਗਰਮ ਗਰਮ ਦੇਤਾ ਤਾ ਆਪਾਂ ਨੂੰ ਉਹਨੇ।
ਹਾਂ, ਰਬੜੀ।
ਹੂੰ।
ਇਹ ਦੱਸ ਦੂਗਾ ਇਹ ਜੀ ਹੈ।
ਇਹ ਸਵਾਦ।
ਸਵਾਦ ਹੈ ਨਾ? ਆ ਦੇਖੋ ਜੀ, ਆ ਦੇਖੋ ਜੀ, ਆ ਗੁਰਸ਼ਾਨ ਹੈ, ਆ ਰੋਂਦਾ ਹੈ।
ਨਾ ਬਈ ਕਿਆ। ਹੱਸ ਕੇ ਦਿਖਾ ਦੇ, ਹੱਸ ਕੇ ਦਿਖਾ ਦੇ। ਹੱਸ ਕੇ ਦਿਖਾ ਦੇ, ਹੱਸ ਕੇ ਦਿਖਾ ਦੇ, ਹੱਸ ਕੇ ਦਿਖਾ ਦੇ।
ਚਾਚੂ ਨੂੰ ਉੱਚਾ ਸੁਣਦਾ, ਜ਼ੋਰ ਕੇ ਬੋਲ। ਸਤਿ ਸ੍ਰੀ ਅਕਾਲ ਬੁਲਾਉਂਦੀ।
ਮੈਂ ਕਿਹਾ
ਇਹ ਗੁਰਸ਼ਾਨ ਹੈ ਜੀ, ਇਹ ਰੋਂਦਾ।
ਚੱਲ ਫਿਰ ਚੱਲ ਚੱਲੀ ਚੱਲ।
ਇਹ ਦੇਖੋ ਜੀ ਰੋਂਦਾ, ਬਿੱਲੀਆਂ ਨੇ ਮੂੰਹ ਚੱਟਿਆ ਵਾ ਇਹਦਾ। ਇਹ ਜਿਹੜਾ ਬੰਦਾ ਆਂਦਾ ਇਹ ਉਹਨਾਂ ਨਾਲ ਹੀ ਤਿਆਰ ਹੋ ਜਾਂਦਾ, ਕਹਿੰਦਾ ਮੈਂ ਜਾਣਾ।
ਚੱਲ ਖੋਲ ਗੇਟ। ਗੇਟ ਖੋਲ।
ਜੀਪ ਨਿਕਲ ਜੂਗੀ ਤੇਰੀ ਇੱਧਰ ਨੂੰ।
ਉਹਨਾਂ ਨੂੰ ਕਿਹਨੇ ਕਿਹੜੇ ਟੁੱਟਣਾ ਜਾਵੇ ਸਲੈਬ ਜੀ ਯਾਰ।
ਨਿਕਲਿਆ ਹੋਊ। ਕਿਹੜੀ? ਨਾ ਨਾ, ਐ
ਆਵਾ ਨਾ ਟੁੱਟ ਜੇ ਮਾਂ ਸਲੈਬ ਜੀ।
ਨਹੀਂ ਟੁੱਟਦੀ। ਚੱਲ ਕਰ ਦਿੰਨਾ, ਅੱਗੇ ਕਰ ਦਿੰਨਾ ਗੱਡੀ, ਮੈਂ ਲਿਆਨਾ ਚਾਬੀ। ਚੱਲੇ ਬਾਈ।
ਹਾਂ।
ਬਾਏ ਕਹਦੇ। ਆ ਬਾਈ ਗੁਰਿੰਦਰ ਬਾਈ ਚੱਲਿਆ, ਫਰਿੱਜ ਲੈ ਗਿਆ ਆਪਣਾ। ਚੱਲ ਠੀਕ ਆ ਫਿਰ। ਇਹ ਦਿਲ ਘਟਦਾ ਇਹਦਾ। ਚੰਗਾ ਆ ਗਿਆ।
ਖਮਾਇਆ।
ਉਹਦੇ ਬਾਈ ਕਰਦੇ।
ਖਮਾਇਆ ਜੀ।
ਹਾਂ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਤੇ ਅੱਜ ਹੈ ਦੂਜਾ ਦਿਨ। ਇਹ ਵਲੌਗ ਦੀ ਬਾਈ ਆਵਾਜ਼ ਨਹੀਂ ਸੈੱਟ ਆਈ, ਇਸ ਕਰਕੇ ਮੈਨੂੰ ਵੌਇਸ ਓਵਰ ਕਰਨਾ ਪੈ ਰਿਹਾ। ਤੇ ਅੱਜ ਬਾਈ ਦੇਖਦੇ ਆਂ AC ਵਾਲਾ ਆਉਂਦਾ ਕਿ ਨਹੀਂ। ਜੇ ਆ ਗਿਆ ਫਿਰ ਤਾਂ ਅੱਜ ਫਿੱਟ ਹੋ ਜੂ, ਜੇ ਨਾ ਆਇਆ ਤਾਂ ਫਿਰ ਅਗਲੇ ਦਿਨ ਹੋਊਗਾ ਫਿੱਟ। ਤੇ ਹੁਣ ਮੈਂ ਕੱਢਣ ਗਿਆ ਸੀਗਾ ਇੱਥੇ ਜਿਹੜਾ ਆਪਣਾ ਦਸਵੰਧ ਕੱਢਦਾ ਸੀਗਾ ਮੈਂ, ਕਿਉਂਕਿ ਜਦ ਉੱਧਰ ਚੱਲਦਾ ਸੀਗਾ ਹੈ ਨਾ ਜਦ, ਤਾਂ ਕਰਕੇ ਗੱਲਾ ਲਾਇਆ ਵਾ ਸੀਗਾ ਵੀ ਘਰੇ ਆਉਣੇ ਦਾ ਟਾਈਮ ਨਹੀਂ ਸੀਗਾ, ਉੱਧਰ ਹੀ ਪੈਸੇ ਕੱਢੀ ਜਾਂਦਾ ਸੀਗਾ ਮੈਂ ਚੱਕਰ ਦੇ ਚੱਕਰ ਬਾਅਦ ਇਹਦੇ 'ਚ ਹੈਗੇ ਸੀਗੇ ਬਈ ਚਾਰ ਕੁ ਚੱਕਰਾਂ ਦੇ ਪੈਸੇ ਸੀਗੇ, ਚਾਰ ਪੰਜ ਚੱਕਰਾਂ ਦੇ, ਮਤਲਬ ਜਿਹੜੇ ਉੱਧਰ ਲਾਏ ਆਪਾਂ ਉਹ ਪੈਸੇ ਸੀਗੇ। ਉਸ ਤੋਂ ਪਹਿਲਾਂ ਤਾਂ ਆਪਾਂ ਮਤਲਬ ਆਏ ਚੱਕਰ ਘਰੇ ਆਉਂਦੇ ਸੀਗੇ, ਘਰੇ ਕੱਢ ਜਾਂਦੇ ਸੀਗੇ ਪੈਸੇ ਹੈ ਨਾ। ਅਤੇ ਫਿਰ ਮੈਂ ਗੱਲੇ 'ਚ ਇਹਦੇ 'ਚ ਪਾਈ ਗਿਆ ਸਿੱਕੇ ਸੁੱਕੇ ਮਿਲਾ ਕੇ, ਇਹਦੇ 'ਚ 3500 ਕੁਛ ਰੁਪਈਆ ਹੋਇਆ ਸੀਗਾ। ਅਤੇ ਉਹ ਆਪਾਂ ਨੇ ਦੇਤਾ ਸੀਗਾ ਘਰੇ। ਮਾਤਾ ਕਹਿੰਦੀ ਵੀ ਚੱਲ ਜਿਵੇਂ ਗੁਰਦੁਆਰਾ ਸਾਹਿਬ 'ਚ ਕੋਈ ਪ੍ਰੋਗਰਾਮ ਹੁੰਦਾ ਵੀ ਉੱਥੇ ਦੇ ਦਿਆ ਕਰਾਂਗੇ। ਅਤੇ ਦੂਜੀ ਗੱਲ ਇਹ ਬਈ ਗੁਰਸ਼ਾਨ ਕਹਿੰਦਾ ਮੇਰੇ ਜੋਗਾ ਲਾਇਆ ਸੀਗਾ, ਕਹਿੰਦਾ ਗੱਲਾ। ਮੈਂ ਕਿਹਾ ਨਹੀਂ, ਤੇਰੇ ਜੋਗਾ ਨਹੀਂ, ਮੈਂ ਕਿਹਾ ਇਹ ਤਾਂ ਬਾਬਾ ਜੀ ਦਾ, ਵੀ ਬਾਬਾ ਜੀ ਜੋਗੇ ਲਾਏ ਵੇ ਸੀਗੇ, ਵੀ ਆਪਾਂ ਨੂੰ ਦਸਵੰਧ ਕੱਢਣਾ ਚਾਹੀਦਾ ਜਿਹੜੀ ਆਪਾਂ ਕਮਾਈ ਕਰਦੇ ਹਾਂ, ਹੈ ਨਾ। ਅਤੇ ਹੁਣ ਆਪਾਂ ਨੇ ਫੇਰ ਹੁਣ ਗੱਲਾ ਨਵਾਂ ਲੈਣਾ ਪੈਣਾ, ਕਿਉਂਕਿ ਇਹ ਗੱਲਾ ਖੋਲ੍ਹਦੇ ਖੋਲ੍ਹਦੇ ਨਾ ਟੁੱਟ ਗਿਆ ਸੀਗਾ। ਅਤੇ ਬਈ ਆਪਣਾ ਹੈ ਨਾ 3500-3700 ਰੁਪਈਆ ਸੀਗਾ। ਅਤੇ ਹੁਣ ਇਹ ਵਲੋਗ ਦਾ ਕਰਦੇ ਹਾਂ ਆਪਾਂ ਐਂਡ। AC ਦਿਖਾਵਾਂਗੇ ਤੁਹਾਨੂੰ ਅਗਲੇ ਵਲੋਗ 'ਚ। ਅਤੇ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੋਗ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੋਗ, ਜਦ ਤੱਕ ਰੱਬ ਰਾਖਾ। ਅਤੇ ਕੱਲ੍ਹ ਨੂੰ ਬਾਈ AC ਵਾਲਾ ਬਾਈ ਆਊਗਾ, ਉਹ ਦਿਖਾਵਾਂਗੇ।